ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਇੱਕ ਵਾਰ ਫਿਰ ਤੋਂ ਦਰਦ ਪੰਜਾਬ ਦੇ ਲੈ ਕੇ ਵਿਸ਼ਾ ਹਾਜ਼ਰ ਹੋਏ ਹਾਂ। ਮੇਰੇ ਨਾਲ ਸਰਦਾਰ Satinder Singh ji Parhar ਤੇ ਮੈਂ Hardip Singh Sahota. ਅੱਜ ਅਸੀਂ ਇਸ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ ਕਿ ਸਾਡੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਘਟਨਾ ਵਾਪਰੀ ਸੀਗੀ ਗ੍ਰੰਥੀ ਸਿੰਘ ਦੇ ਨਾਲ। ਸੰਗਤਾਂ ਨੇ ਇਕੱਠੇ ਇਕੱਤਰ ਹੋ ਕੇ ਪਹਿਲ ਕਰਕੇ ਗ੍ਰੰਥੀ ਸਿੰਘ ਦਾ ਹੱਕ ਦੇ ਵਿੱਚ ਜਾ ਕੇ ਤੇ ਉਹ ਕੇਸ ਦਰਜ ਕਰਾਇਆ ਸੀਗਾ ਵੀ ਇਸ ਬੰਦੇ ਨੂੰ ਆਪਣਾ ਹੱਕ ਮਿਲਣਾ ਚਾਹੀਦਾ ਹੈ। ਉਸ ਤੇ ਫਿਰ ਜੱਜ ਸਾਹਿਬ ਨੇ ਉਹ ਫੈਸਲਾ ਥੋੜ੍ਹੇ ਸਮੇਂ ਬਾਅਦ ਜਿੱਦਾਂ ਵੀ ਹੋਇਆ, ਪ੍ਰੂਫ ਪੇਸ਼ ਕੀਤੇ, ਜੱਜ ਸਾਹਿਬ ਨੇ ਉਹ ਫੈਸਲਾ ਗ੍ਰੰਥੀ ਸਿੰਘ ਦੇ ਹੱਕ ਵਿੱਚ ਕਰ ਦਿੱਤਾ। ਉਸ ਤੋਂ ਬਾਅਦ ਫਿਰ ਗੁਰਦੁਆਰਾ ਦੀ ਕਮੇਟੀ ਨੇ ਦੁਬਾਰਾ ਫਿਰ ਅਪੀਲ ਕੀਤੀ ਕਿ ਸਾਡੇ ਨਾਲ ਜ਼ਿਆਦਤੀ ਹੋਈ, ਧੱਕਾ ਹੋਇਆ, ਕੁਛ ਵੀ ਲਿਖਿਆ ਹੋਊਗਾ। ਉਹ ਦੁਬਾਰਾ ਤੋਂ ਫਿਰ ਉਹ ਫੈਸਲਾ ਜਿਹੜਾ ਆ ਉਹ ਗ੍ਰੰਥੀ ਸਿੰਘ ਦੇ ਹੱਕ ਵਿੱਚ ਆ ਗਿਆ। ਤੇ ਹੁਣ ਦੁਬਾਰਾ ਫਿਰ ਪਤਾ ਨਹੀਂ ਹੁਣ ਕੋਈ ਉਹਨਾਂ ਨੂੰ ਟਾਈਮ ਮਿਲਿਆ ਹੋਊਗਾ ਕਿ ਉਸ ਤੋਂ ਵੱਡੀ ਅਦਾਲਤ ਦੇ ਵਿੱਚ ਤੁਸੀਂ ਜਾ ਸਕਦੇ ਆ ਜਾਂ ਕਿੱਦਾਂ। ਉਹਦੇ ਬਾਰੇ ਤੁਸੀਂ ਪ੍ਰਹਾਰ ਸਾਹਿਬ ਦੱਸੋ ਵੀ ਹੁਣ ਇਸ ਵੇਲੇ ਸੰਗਤ ਕਿੱਦਾਂ ਹੋਣੀ ਚਾਹੀਦੀ ਹੈ, ਕੀ ਕੀ ਵਿਸ਼ਾ, ਇਹਦੇ ਬਾਰੇ ਸਾਰਾ ਜਾਣਕਾਰੀ ਦਿਓ ਸਾਨੂੰ।
ਇਹ ਜੀ ਜੋ ਗ੍ਰੰਥੀ ਸਿੰਘ ਇੱਥੇ ਗੁਰਦੁਆਰਾ ਸਿੰਘ ਸਭਾ ਫਬਰਾਨੋ ਜੇਸੀ ਜ਼ਿਲ੍ਹਾ ਅਨਕੋਨਾ ਦੇ ਵਿੱਚ ਜੋ ਸੇਵਾ ਨਿਭਾ ਰਹੇ ਸੀਗੇ, ਬਹੁਤ ਬੇਇੱਜ਼ਤ ਕਰਕੇ ਜਾਂ ਕੀ ਕੀ ਕਹਿ ਸਕਦੇ, ਬਹੁਤ ਉਹਨਾਂ ਦੇ ਨਾਲ ਧੱਕਾ ਕਰਕੇ ਕਮੇਟੀ ਨੇ ਉਹਨਾਂ ਨੂੰ ਉਹਨਾਂ ਦੀ ਡਿਊਟੀ ਤੋਂ ਬਰਖਾਸਤ ਕੀਤਾ ਸੀਗਾ।
ਜੀ।
ਸੰਗਤਾਂ ਦੇ ਵਿੱਚ ਜਿਹੜਾ ਬਹੁਤ ਰੋਹ ਸੀਗਾ ਇਸ ਚੀਜ਼ ਦੇ ਬਾਰੇ, ਬਹੁਤ ਗੁੱਸਾ ਸੀਗਾ। ਬਹੁਤ ਸੰਗਤਾਂ ਨੇ ਇਕੱਠੇ ਹੋ ਕੇ ਕੋਸ਼ਿਸ਼ ਵੀ ਕੀਤੀ ਵੀ ਇਹ ਜੋ ਧੱਕਾ ਹੈ ਉਹ ਕਮੇਟੀ ਉਸ ਗ੍ਰੰਥੀ ਸਿੰਘ ਦੇ ਨਾਲ ਨਾ ਕਰੇ, ਪਰ ਇਹ ਨਹੀਂ ਮੰਨੇ। ਤੇ ਫਿਰ ਸੰਗਤਾਂ ਦੇ ਨੇ ਅੱਗੇ ਆ ਕੇ ਗ੍ਰੰਥੀ ਸਿੰਘ ਨੂੰ ਨਾਲ ਲੈ ਕੇ ਇੱਕ ਕੇਸ ਫਾਈਲ ਕੀਤਾ ਸੀ ਵੀ ਇਸ ਗ੍ਰੰਥੀ ਸਿੰਘ ਨੇ ਆਹ ਇੱਥੇ ਡਿਊਟੀ ਨਿਭਾਈ ਆ, ਇਸ ਗ੍ਰੰਥੀ ਸਿੰਘ ਦੇ ਨਾਲ ਆਹ ਧੱਕਾ ਹੋਇਆ। ਤੇ ਫਿਰ ਉਹ ਜੋ ਇੰਸਪੈਕਟਰ ਤੇ ਉਹਨਾਂ ਦੀ ਜਿਹੜੀ ਟੀਮ ਦੇ ਨੇ ਨੇ ਜਿਹੜਾ ਇਨਵੈਸਟੀਗੇਸ਼ਨ ਕੀਤੀ, ਉਹਨਾਂ ਨੇ ਫਿਰ ਇਹ ਵੀ ਇਨਵੈਸਟੀਗੇਸ਼ਨ ਕੀਤੀ ਕਿ ਇਹਨੇ ਜਿੰਨਾ ਟਾਈਮ ਸਮਾਂ ਕੰਮ ਉਹਦੇ ਉੱਪਰ ਡਿਊਟੀ ਨਿਭਾਈ ਆ, ਉਹ ਕਿੰਨੇ ਘੰਟੇ ਬਣਦੇ ਆ। ਅਗਰ ਮਤਲਬ ਹਰ ਰੋਜ਼ ਸਵੇਰੇ ਦੋ ਘੰਟੇ ਜਾਂ ਸ਼ਾਮ ਨੂੰ ਇੱਕ ਦੋ ਘੰਟੇ, ਐਤਵਾਰ ਦੇ ਦੋ ਕੁ ਘੰਟੇ ਜ਼ਿਆਦਾ ਹੋ ਜਾਂਦੇ ਆ। ਤੇ ਉਹਨਾਂ ਨੇ ਟੋਟਲ ਘੰਟੇ ਲਾਏ ਤੇ ਉਹ ਜੋ ਸੀਗਾ ਉਹਦੀ ਇੱਕ ਤਨਖਾਹ ਬਣਾਈ ਵੀ ਇਹ ਇੰਨੀ ਤਨਖਾਹ ਬਣਦੀ ਆ। ਤੇ ਇਸ ਗ੍ਰੰਥੀ ਸਿੰਘ ਨੂੰ ਜਿੰਨਾ ਇਹਨਾਂ ਨੇ ਕਮੇਟੀ ਨੇ ਜੋ ਪੈਸੇ ਦਿੱਤੇ ਸੀਗੇ, ਬੇਸ਼ੱਕ ਇਹ ਕਹਿੰਦੇ ਸੀ ਭੇਟਾ ਦਿੱਤੀ ਸੀ, ਪਰ ਫਿਰ ਵੀ ਗ੍ਰੰਥੀ ਸਿੰਘ ਨੇ ਤੇ ਆਪਣਾ ਉਹ ਰੁਜ਼ਗਾਰ ਸੀ ਉਹਦਾ, ਹਾਂਜੀ, ਜਿਹੜੇ ਪੈਸੇ ਸੀਗੇ ਉਹਨੇ ਡਿਕਲੇਅਰ ਕੀਤੇ ਮੈਨੂੰ ਇੰਨੇ ਪੈਸੇ ਮਿਲੇ ਆ, ਤੇ ਉਹਨੇ ਨਹੀਂ ਕਿਹਾ ਵੀ ਮੈਨੂੰ ਇੰਨੇ ਪੈਸੇ ਹੋਰ ਚਾਹੀਦੇ ਆ।
ਰੁਜ਼ਗਾਰ ਸੀ ਉਹਦਾ। ਹੂੰ
ਤੇ ਉਹ ਜੋ ਜਿਨ੍ਹਾਂ ਨੇ ਇਨਵੈਸਟੀਗੇਸ਼ਨ ਕੀਤੀ ਉਹਨਾਂ ਨੇ ਟੋਟਲ ਲਾਇਆ ਵੀ ਇੰਨੇ ਘੰਟਿਆਂ ਦੇ ਅਗਰ ਕਾਨੂੰਨੀ ਹਿਸਾਬ ਦੇ ਨਾਲ ਦੇਖਿਆ ਜਾਵੇ ਤੇ ਇੰਨੇ ਪੈਸੇ ਬਣਦੇ। ਉਹ ਉਨਤਾਲੀ ਹਜ਼ਾਰ ਜਾਂ ਚਾਲੀ ਹਜ਼ਾਰ ਕੁਛ ਬਣੇ ਸੀਗੇ, ਉਹਦੇ ਵਿੱਚੋਂ ਬਾਰਾਂ ਹਜ਼ਾਰ ਦੇ ਕਰੀਬ ਉਹ ਗ੍ਰੰਥੀ ਸਿੰਘ ਨੂੰ ਤਨਖਾਹ ਮਿਲੀ ਸੀ ਤੇ ਬਾਕੀ ਜੋ ਅਠਾਈ ਹਜ਼ਾਰ ਸੀਗਾ ਉਹ ਕਮੇਟੀ ਨੂੰ ਅਦਾਲਤ ਨੇ ਹੁਕਮ ਕੀਤਾ ਸੀ ਵੀ ਤੁਸੀਂ ਅਠਾਈ ਹਜ਼ਾਰ ਦੇ ਵਿੱਚੋਂ ਸੋਲਾਂ ਹਜ਼ਾਰ ਉਹਦੀ ਹੋਰ ਤਨਖਾਹ ਬਣਦੀ ਆ, ਬਾਰਾਂ ਹਜ਼ਾਰ ਉਹਦੀ ਕੰਟਰੀਬਿਊਟੀ ਬਣਦੀ ਆ, ਸੋਲਾਂ ਹਜ਼ਾਰ ਉਹਨੂੰ ਦਿਓ, ਬਾਰਾਂ ਹਜ਼ਾਰ ਅਦਾਲਤ ਦੇ ਵਿੱਚ ਜਮ੍ਹਾਂ ਕਰਵਾਓ।
ਜੀ। ਹੂੰ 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 ਹੂੰ
ਇੰਪਸ ਨੂੰ ਵੀ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀਗੀ ਵੀ ਇਸ ਚੀਜ਼ ਬਾਰੇ ਇਸ ਤਰ੍ਹਾਂ ਕਰਨੀ ਹੈ, ਤੇ ਜਾਂ ਤਾਂ ਤੁਸੀਂ ਉਹਨੂੰ ਉਹਦਾ ਹਿਸਾਬ ਕਲੀਅਰ ਕਰੋ ਜਾਂ ਫਿਰ ਤੁਸੀਂ ਅਪੀਲ ਕਰੋ ਅਗਲੀ ਅੱਗੇ ਅਦਾਲਤ ਦੇ ਵਿੱਚ।
ਜੀ। ਜੀ।
ਤੇ ਇਹ ਕਮੇਟੀ ਨੇ ਜੋ ਹੈ ਉਹ ਅਪੀਲ ਕੀਤੀ।
ਹੂੰ
ਮਤਲਬ ਮੇਨ ਤਾਂ ਉਹ ਪ੍ਰਧਾਨ ਦੇ ਨਾਮ ਤੇ ਹੀ ਕੰਮ ਚੱਲਦਾ, ਕਮੇਟੀ ਦੇ ਨਾਂ ਤੇ ਨਹੀਂ ਚੱਲਦਾ, ਕਿਉਂਕਿ ਚਿੱਠੀ ਵੀ ਆਉਂਦੀ ਹੈ ਤਾਂ ਪ੍ਰਧਾਨ ਦੇ ਨਾਮ ਤੇ ਆਉਂਦੀ ਆ।
ਜੀ। ਹੂੰ ਹੂੰ
ਪ੍ਰਧਾਨ ਨੇ ਅਪੀਲ ਕੀਤੀ ਤੇ ਸਾਡੇ ਨਾਲ ਜ਼ਿਆਦਤੀ ਹੋਈ ਆ, ਪਰ ਉਹ ਦੂਜੀ ਵਾਰ ਵੀ ਇਹਨਾਂ ਦੀ ਅਪੀਲ ਜੋ ਹੈ ਜੱਜ ਜੱਜ ਸਾਹਿਬ ਨੇ ਉਹ ਖਾਰਜ ਕਰ ਦਿੱਤੀ ਵੀ ਨਹੀਂ, ਉਹ ਜੋ ਇਨਵੈਸਟੀਗੇਸ਼ਨ ਹੋਈ ਆ ਉਹ ਸੌ ਪਰਸੈਂਟ ਸਹੀ ਆ, ਜੋ ਪ੍ਰੂਫ ਪੇਸ਼ ਕੀਤੇ ਗਏ ਆ ਉਹ ਪ੍ਰੂਫ ਸੱਚੇ ਹਨ, ਗਵਾਹੀਆਂ ਦੇ ਵੀ ਤੇ ਵੀਡੀਓ ਗਵਾਹੀਆਂ ਦੇ ਵੀ।
ਹੂੰ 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 ਹੂੰ
ਇੱਕ ਤਾਂ ਬੰਦਿਆਂ ਨੇ ਗਵਾਹੀਆਂ ਦਿੱਤੀਆਂ, ਇੱਕ ਵੀਡੀਓ ਗਵਾਹੀਆਂ ਵੀ ਸੀਗੀਆਂ, ਤੇ ਉਹ ਦੋਨਾਂ ਚੀਜ਼ਾਂ ਦੇ ਵਿੱਚ ਉਹਨਾਂ ਨੇ ਦੇਖ ਕੇ ਕੇਸ ਨੂੰ ਦੂਜੀ ਵਾਰ ਖਾਰਜ ਕਰ ਦਿੱਤਾ।
ਹੂੰ ਹੂੰ ਠੀਕ ਹੈ।
ਤੇ ਹੁਣ ਕੁਝ ਟਾਈਮ ਮਿਲਿਆ ਹੋਣਾ ਦੁਬਾਰਾ ਕਿ ਇਹਨਾਂ ਨੂੰ ਪ੍ਰਧਾਨ ਨੂੰ ਕਿ ਠੀਕ ਹੈ, ਤੁਸੀਂ ਆਪਣੀ ਕਮੇਟੀ ਨੂੰ ਲੈ ਕੇ ਅਗਰ ਤੁਸੀਂ ਜਾਂ ਪੈਸੇ ਦੇ ਦਿਓ ਜਾਂ ਇੰਨੇ ਟਾਈਮ ਦੇ ਵਿੱਚ ਤੁਸੀਂ ਟ੍ਰਿਬੂਨਾਲੇ ਦੀ ਅਨਕੋਨਾ ਦੇ ਵਿੱਚ ਅਪੀਲ ਕਰ ਦਿਓ।
ਹੂੰ ਹੂੰ ਠੀਕ ਹੈ।
ਤੇ ਅਗਰ ਤੇ ਇਹ ਹੁਣ ਇੱਥੇ ਸਟਾਪ ਕਰਦੇ ਆ ਵੀ ਅਸੀਂ ਅ- ਅਦਾਲਤ ਦੇ ਵਿੱਚ ਨਹੀਂ ਜਾਣਾ, ਫਿਰ ਤਾਂ ਉਹ ਇਹ ਪੈਸੇ ਤੇ ਜਿਹੜਾ ਉਹਦੀ ਕੰਟਰੀਬਿਊਟੀ ਆ ਉਹ ਜਮ੍ਹਾਂ ਕਰਨੀ ਆ।
ਹੂੰ ਹੂੰ ਉਹ ਜਮ੍ਹਾਂ ਕਰਨੀ ਪਊ।
ਅਗਰ ਦੂਜੇ ਸਟੈਪ ਦੇ ਵਿੱਚ ਇਹ ਫੇਰ ਸੋਚਦੇ ਆ ਵੀ ਨਹੀਂ ਜੀ, ਇਹ ਸਾਡੇ ਨਾਲ ਜ਼ਿਆਦਤੀ ਹੈ, ਅਸੀਂ ਤਾਂ ਇਸ ਤਰ੍ਹਾਂ ਸੀਗਾ, ਆਹ ਗੱਲ ਸੀ, ਇਸ ਤਰ੍ਹਾਂ ਸੀ, ਇਹ ਫਿਰ ਅਪੀਲ ਕਰਦੇ ਆ।
ਹੂੰ ਹੂੰ ਹੂੰ
ਹੁਣ ਜਿਹੜੀ ਅਪੀਲ ਹੈਗੀ ਆ ਉਹ ਟ੍ਰਿਬੂਨਾਲੇ ਦੀ ਅਨਕੋਨਾ ਦੇ ਵਿੱਚ ਹੋਣੀ ਆ।
ਹੂੰ
ਹੁਣ ਇਸ ਵੇਲੇ ਅਸੀਂ ਵੀ ਇਹ ਚਾਹੁੰਦੇ ਆ ਵੀ ਇਹ ਇੱਥੇ ਸਟਾਪ ਨਾ ਹੋਣ, ਇਹ ਅਪੀਲ ਕਰਨ।
ਹੂੰ ਹੂੰ ਹੂੰ
ਉਹਦਾ ਕਾਰਨ ਇਹ ਹੈ, ਅਜੇ ਤੱਕ ਦੋ ਵਾਰ ਇਹਨਾਂ ਦੀ ਜੋ ਜੋ ਦੋ ਵਾਰ ਕੇਸ ਜਿਹੜਾ ਹੈਗਾ ਉਹ ਹਾਰੇ ਆ ਇਹ, ਪਰ ਹਜੇ ਕਾਨੂੰਨ ਨਹੀਂ ਬਣਿਆ।
ਹੂੰ ਹੂੰ
ਇਹ ਜੋ ਟ੍ਰਿਬੂਨਲ ਦੀ ਅਨਕੋਨਾ ਦੇ ਵਿੱਚ ਅਗਰ ਇਹ ਕੇਸ ਜਾਂਦਾ, ਉੱਥੇ ਵੀ ਹੁਣ ਫੈਸਲਾ ਤਾਂ ਉਹੀ ਹੋਣਾ, ਸਬੂਤ ਤੇ ਫਿਰ ਵੀ ਉਹੀ ਹੋਣੇ, ਗਵਾਹ ਫਿਰ ਵੀ ਉਹੀ ਆ, ਠੀਕ ਹੈ ਨਾ, ਜੋ ਕੁਝ ਹੋਇਆ ਉਹ ਜੋ ਜੋ ਇਨਵੈਸਟੀਗੇਸ਼ਨ ਹੈ ਉਹ ਵੀ ਸਾਹਮਣੇ ਆ।
ਹੂੰ ਜੋ ਪਹਿਲਾਂ ਆ, ਜੋ ਪ- ਕੁਛ ਪਹਿਲਾਂ ਹੋ ਹਟਿਆ। ਜੀ। ਹੂੰ
ਹੁਣ ਇੱਥੇ ਇੱਕ ਚੀਜ਼ ਹੋਰ ਹੋ ਸਕਦਾ ਵੀ ਜਮ੍ਹਾਂ ਹੋ ਜਵੇ ਗ- ਜਿਹੜੀਆਂ ਗਵਾਹ ਗਵਾਹਾਂ ਤੋਂ ਇਲਾਵਾ।
ਹੂੰ ਹੂੰ ਹੂੰ
ਹੁਣ ਅਗਰ ਇਹ ਉੱਥੇ ਜਾਂਦੀ ਅਦਾਲਤ ਦੇ ਵਿੱਚ, ਹੁਣ ਅਦਾਲਤ ਨੇ ਇਹੀ ਨਹੀਂ ਦੇਖਣਾ ਵੀ ਪਿੱਛੇ ਜੋ ਕੁਝ ਹੋਇਆ, ਕਿਹਨੇ ਗਵਾਹੀਆਂ ਦਿੱਤੀਆਂ, ਕਿਹਦੀਆਂ ਵੀਡੀਓ ਗਵਾਹੀਆਂ।
ਜੀ। ਹੂੰ ਹੂੰ
ਉਹਨਾਂ ਨੇ ਹੁਣ ਜਿਹੜੀ ਹੈਗੀ ਔਰਦੀਨਾਂਸਾ ਦੀ ਹੈਲਪ ਲੈਣੀ ਆ।
ਹਾਂ
ਔਰਦੀਨਾਂਸਾ ਦਾ ਮਤਲਬ ਵੀ ਜੋ ਕਾਨੂੰਨ ਬੰਦੇ ਦੇਖਦੇ, ਚਾਹੇ ਉਹ ਕਰਬਨੇਰੀ ਹੋਵੇ, ਚਾਹੇ ਇੰਪਸ ਹੋਵੇ ਜਾਂ ਗੁਆਰਦੀਆ ਦੀ ਫਾਈਨਾਂਸਾ ਹੋਵੇ, ਉਹਨਾਂ ਨੇ ਇਹਨਾਂ ਇਹਨਾਂ ਤੋਂ ਹੈਲਪ ਲੈਣੀ ਹੁਣ, ਕਿਉਂਕਿ ਬਾਕੀ ਉਹ ਸਬੂਤ ਤਾਂ ਹੈਗੇ ਉਹਨਾਂ ਦੇ ਕੋਲ ਉਸ ਵੇਲੇ ਜਿਹੜੇ ਪੁਰਾਣੇ ਆ।
ਜੀ। ਹੂੰ ਜੀ। ਜੀ।
ਉਹਨਾਂ ਨੇ ਇੱਕ ਐਡੀਸ਼ਨਲ ਜਿਹੜੀ ਚੀਜ਼ ਹੈਗੀ ਆ ਉਹ ਆਹ ਚੀਜ਼ ਲੈਣੀ ਆ।
ਹਾਂ
ਹੁਣ ਇਹ ਉਹਨਾਂ ਨੂੰ ਕਹਿਣਾ ਵੀ ਤੁਸੀਂ ਅ- ਅਗਰ ਉਹਨਾਂ ਦੀ ਆਹ ਅਪੀਲ ਸਾਡੇ ਕੋਲ ਆਈ ਆ, ਇਸ ਚੀਜ਼ ਦਾ ਇਨਵੈਸਟੀਗੇਸ਼ਨ ਤੁਸੀਂ ਸਾਨੂੰ ਕਰਕੇ ਦਿਓ, ਜੋ ਸਾਡੇ ਕੋਲ ਆਹ ਆਹ ਚੀਜ਼ ਪਹਿਲਾਂ ਆਈ ਉਹ ਤੁਸੀਂ ਆਪਣੇ ਵਿਊ ਦਿਓ ਕੀ ਹੈ।
ਜੀ।
ਉਹ ਜੋ ਵਿਊ ਹੋਣੇ ਉਹਨਾਂ ਦੇ, ਉਹ ਜੋ ਰਿਪੋਰਟ ਦੇਣਗੇ, ਚਾਹੇ ਉਹ ਇੰਪਸ ਤੋਂ ਆਊਗੀ, ਚਾਹੇ ਕਰਮਰੀ ਤੋਂ ਆਊਗੀ ਤੇ ਚਾਹੇ ਉਹ ਆਊਗੀ ਗਾਰਦੇ ਫਾਈਨਾਂਸਾ ਤੋਂ, ਉਹ ਉਹ ਅਦਾਲਤ ਦੇ ਉੱਪਰ ਹੈ, ਉਹ ਕਿਹਤੋਂ ਮੰਗਦੇ ਆ ਜਾਂ ਉਹ ਇਸੇ ਚੀਜ਼ ਦੇ ਉੱਪਰ ਹੀ ਫੈਸਲਾ ਦੇ ਦਿੰਦੇ, ਉਹ ਉਹ ਆਰਡੀਨੈਂਸਾਂ ਤੋਂ ਨਹੀਂ ਮੰਗਦੇ।
ਹੂੰ। ਹੂੰ। ਜੀ। ਉਹ ਉਹ ਅਦਾਲਤ 'ਤੇ ਡਿਪੈਂਡ ਕਰਦਾ।
ਉਹ ਹਾਂ ਹਾਂਜੀ, ਉਹ ਅਦਾਲਤ 'ਤੇ ਡਿਪੈਂਡ ਆ। ਉਹ ਕਹਿੰਦੇ ਵੀ ਠੀਕ ਹੈ ਵੀ ਸਾਡੇ ਕੋਲ ਇਸ ਵੇਲੇ ਜੋ ਸਬੂਤ ਹੈ ਉਹ ਸਫੀਸ਼ੀਐਂਟ ਹੈ, ਸਾਨੂੰ ਹੋਰ ਕਿਸੇ ਦੀ ਲੋੜ ਨਹੀਂ ਹੈਗੀ, ਲੋੜ ਨਹੀਂ ਹੈਗੀ ਆ, ਤੇ ਉਹ ਉਹਦੇ ਉੱਪਰ ਹੀ ਫੈਸਲਾ ਦੇਣਗੇ।
ਹੂੰ। ਲੋੜ ਨਹੀਂ ਹੈ। ਹੂੰ। ਹੂੰ।
ਅਗਰ ਉਹਨਾਂ ਨੂੰ ਇਹ ਲੱਗਦਾ ਵੀ ਇਹ ਸਾਡੇ ਕੋਲ ਸਬੂਤ ਸਫੀਸ਼ੀਐਂਟ ਨਹੀਂ ਆ, ਫਿਰ ਉਹ ਆਰਡੀਨੈਂਸਾਂ ਨੂੰ ਕਹਿਣਗੇ ਵੀ ਠੀਕ ਹੈ ਜੀ, ਆਪ ਸਾਨੂੰ ਤੁਸੀਂ ਹੋਰ ਇਨਵੈਸਟੀਗੇਸ਼ਨ ਕਰਕੇ ਦਿਓ।
ਹੂੰ। ਫਿਰ ਇਨਵੈਸਟੀਗੇਸ਼ਨ ਕਰਕੇ ਦਿਓ।
ਇੱਥੇ ਹੁਣ ਜਿਹੜੀ ਸਾਡੀ ਸਿੱਖ ਧਰਮ ਦੇ ਉੱਪਰ ਇੱਕ ਮੋੜ ਆਉਣਾ,
ਹਾਂ।
ਮੋੜ ਇਹ ਆਉਣਾ, ਜਦੋਂ ਇਹ ਅਦਾਲਤ ਫੈਸਲਾ ਲਿਖੂਗੀ, ਉਹ ਜਿਹੜਾ ਫੈਸਲਾ ਹੈਗਾ ਉਹ ਕਾਨੂੰਨ ਬਣ ਜਾਣਾ।
ਜੀ। ਹਾਂ।
ਉਹ ਫੈਸਲਾ ਕਾਨੂੰਨ ਬਣੂਗਾ, ਉਹ ਪੂਰੀ ਇਟਲੀ ਦੇ ਵਿੱਚ ਜਿੰਨੇ ਵੀ ਗ੍ਰੰਥੀ ਸਿੰਘ ਕੰਮ ਕਰਦੇ ਆ ਉਹਨਾਂ ਲਈ ਉਹ ਫੈਸਲਾ ਲਾਗੂ ਹੋਊਗਾ।
ਹਾਂ। ਠੀਕ ਹੈ। ਮਤਲਬ ਜੋ ਅੱਗੇ ਧੱਕੇਸ਼ਾਹੀ ਜੋ ਗ੍ਰੰਥੀ ਸਿੰਘਾਂ ਨਾਲ ਹੁੰਦੀ ਸੀ, ਉਹ ਦੁਬਾਰਾ ਨਹੀਂ ਹੋ ਸਕੂਗੀ।
ਹਾਂਜੀ, ਉਹ ਕਿਤ ਕਿਤੇ ਵੀ ਅਗਰ ਹੁਣ ਗਾਂਹ ਤੋਂ ਅਗਰ ਉਹ ਫੈਸਲਾ ਜਦੋਂ ਆਉਂਦਾ, ਅਦਾਲਤ ਫੈਸਲਾ ਦਿੰਦੀ ਹੈ, ਉਹ ਕਾਨੂੰਨ ਦੀ ਹੈਲਪ ਲੈ ਕੇ ਉਹਨੇ ਗ੍ਰੰਥੀ ਸਿੰਘ ਆਪਣੇ ਆਪ ਨੂੰ ਆਪਣੇ ਆਪਣੀ ਸਥਿਤੀ ਮਜ਼ਬੂਤ ਕਰ ਸਕਦਾ।
ਹੂੰ। ਜੀ। ਮਜ਼ਬੂਤ ਕਰ ਸਕਦਾ।
ਜੋ ਗ੍ਰੰਥੀ ਸਿੰਘ ਪਹਿਲਾਂ ਅਗਰ ਕਮੇਟੀ ਕਹਿੰਦੀ ਹੈ ਜੀ ਤੁਸੀਂ ਅਰਦਾਸ ਦੇ ਵਿੱਚ ਆਹ ਬੋਲੋ, ਉਹ ਉਹ ਬੋਲਦਾ ਸੀਗਾ।
ਹੂੰ। ਹੂੰ।
ਕਮੇਟੀ ਕਹਿੰਦੀ ਹੈ ਜੀ ਤੁਸੀਂ ਆਹ ਅਨਾਉਂਸਮੈਂਟ ਕਰੋ, ਉਹ ਉਹ ਅਨਾਉਂਸਮੈਂਟ ਕਰ ਕਰਦਾ ਸੀ।
ਹੂੰ। ਉਹ ਬੋਲ ਦਿੰਦਾ ਸੀ। ਹੂੰ।
ਜਦੋਂ ਗ੍ਰੰਥੀ ਸਿੰਘ ਦਾ ਕੰਟਰੈਕਟ ਹੋ ਜਾਏਗਾ, ਉਹ ਆਪਣੀ ਡਿਊਟੀ ਤੇ ਪੱਕਾ ਹੋਊਗਾ।
ਹੂੰ।
ਉਹਨੂੰ ਇਹ ਨਹੀਂ ਹੈ ਕਿ ਅਗਰ ਦੋ ਸਾਲ ਲਈ ਕੰਟਰੈਕਟ ਕੀਤਾ ਜਾਂ ਇੱਕ ਸਾਲ ਲਈ ਕੰਟਰੈਕਟ ਕੀਤਾ, ਉਹਨੂੰ ਹੁਣ ਇਹ ਹੋ ਗਿਆ ਵੀ ਇੱਕ ਸਾਲ ਤਾਂ ਮੈਂ ਆਪਣੇ ਸੱਚ ਦੇ ਉੱਪਰ ਪਹਿਰਾ ਦੇ ਸਕਦਾ, ਜੋ ਮੈਨੂੰ ਗੁਰੂ ਨੇ ਸਿਖਾਇਆ ਮੈਂ ਉਹਦੇ ਉੱਪਰ ਪਹਿਰਾ ਦੇ ਸਕਦਾ।
ਹੂੰ। ਹੂੰ। ਗੱਲ ਕਰ ਸਕਦਾ ਆ। ਹਾਂ।
ਹੁਣ ਮੈਨੂੰ ਇਹ ਨਹੀਂ ਹੋਊਗਾ ਵੀ ਅਗਰ ਅੱਜ ਪ੍ਰਧਾਨ ਦੇ ਨਾਲ ਮੇਰੀ ਕੋਈ ਅਣਬਣ ਹੋ ਗਈ ਆ, ਕੱਲ੍ਹ ਨੂੰ ਮੈਨੂੰ ਜਵਾਬ ਦੇ ਦੂਗਾ, ਨਹੀਂ ਭਾਈ ਤੂੰ ਜਾ, ਤੇਰੀ ਥਾਂ ਅਸੀਂ ਦੂਸਰਾ ਲੈ ਆਉਣਾ।
ਹੂੰ। ਹੂੰ। ਜੀ।
ਇਹ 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 ਸਾਡੇ ਲਈ ਅਸੀਂ ਅਸੀਂ ਵੀ ਹੁਣ ਇਸ ਵੇਲੇ ਚਾਹੁੰਦੇ ਹਾਂ, ਜਿਸ ਜਿਸ ਸਥਿਤੀ ਦੇ ਉੱਪਰ ਆ ਗਏ ਹਾਂ ਵੀ ਇਹ ਹੁਣ ਅਦਾਲਤ ਜਾਣ, ਇਹ ਗ੍ਰੰਥੀਆਂ ਲਈ ਇੱਕ ਕਾਨੂੰਨ ਬਣੇ।
ਹੂੰ। ਹੂੰ। ਅੱਗੇ ਜਾਣ। ਜੀ।
ਜੋ ਜੋ ਧਰਮ ਰਜਿਸਟਰ ਦੀ ਵੀ ਅਰਦਾਸ ਹੁੰਦੀ ਆ ਹਮੇਸ਼ਾ, ਉਹ ਕਾਨੂੰਨ ਉਸ ਚੀਜ਼ ਦੀ ਸਹਾਇਤਾ ਕਰੂਗਾ ਧਰਮ ਰਜਿਸਟਰ ਕਰਨ ਨੂੰ।
ਹੂੰ। ਜੀ।
ਤੇ ਹੁਣ ਅੱਗੇ ਇਹ ਕੀ ਕਰਦੇ ਆ, ਇਹ ਹੁਣ ਪੈਸੇ ਦਿੰਦੇ ਆ ਜਾਂ ਹੁਣ ਅੱਗੇ ਜਾਂਦੇ ਆ, ਇਹ ਇਹਨਾਂ ਦੇ ਉੱਪਰ ਆ।
ਹੂੰ। ਜਾਂ ਅੱਗੇ ਜਾਂਦੇ ਆ। ਹੂੰ। ਇਹਨਾਂ 'ਤੇ ਡਿਪੈਂਡ ਕਰਦਾ। ਅੱਛਾ, ਮੈਂ ਪ੍ਰਹਾਰ ਸਾਹਿਬ, ਇੱਕ ਗੱਲ ਮੈਨੂੰ ਹੋਰ ਦੱਸੋ ਵੀ ਜਦੋਂ ਵੀ ਆਪਣੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਸਿੰਘ ਬਾਬਾ ਜੀ ਅਰਦਾਸ ਕਰਦੇ ਆ ਵੀ ਜੀ ਗੁਰੂ ਘਰ 'ਤੇ ਜੋ ਕੇਸ ਚੱਲ ਰਿਹਾ ਆ, ਉਹ ਉਹ ਉਹਦੀ ਨਿਯੁਕਤੀ ਗੁਰੂ ਘਰ ਦੇ ਹੱਕ ਵਿੱਚ ਹੋਵੇ, ਕੀ ਇਹ ਗੁਰੂ ਘਰ 'ਤੇ ਕੋਈ ਬੰਦਾ ਕੇਸ ਕਰ ਸਕਦਾ? ਇਹਦੇ ਇਹਦੇ ਬਾਰੇ ਚਾਨਣਾ ਪਾਓ ਸਾਨੂੰ।
ਉਹ ਤੁਹਾਨੂੰ ਮੈਂ ਜਿੱਦਾਂ ਜਿਵੇਂ ਪਹਿਲਾਂ ਕੀਤੀ, ਕਿਉਂਕਿ ਇਸ ਵੇਲੇ ਜੋ ਗ੍ਰੰਥੀ ਸਿੰਘਾਂ ਦੀ ਹਾਲਤ ਹੈ ਨਾ, ਉਹ ਪ੍ਰਧਾਨ ਦੇ ਉੱਪਰ ਡਿਪੈਂਡ ਹੈ।
ਹੂੰ। ਹਾਂ।
ਅੱਜ ਅਗਰ ਉਹ ਪ੍ਰਧਾਨ ਦੇ ਨਾਲ ਨੂੰ ਅੱਖਾਂ ਦਿਖਾਉਣਗੇ, ਕੱਲ੍ਹ ਨੂੰ ਉਹ ਆਪਣੀ ਤਨਖਾਹ ਤੋਂ, ਆਪਣੀ ਡਿਊਟੀ ਤੋਂ ਹੱਥ ਧੋ ਬੈਠਣਗੇ।
ਹੂੰ ਜੋਬ ਤੋਂ ਵੀ ਹੱਥ ਧੋ ਬਹਿਣਗੇ ਆਪਣੀ। ਠੀਕ ਹੈ।
ਠੀਕ ਹੈ ਜੀ। ਜਿਵੇਂ ਕਿ ਸਾਡੇ ਇਹ ਆਪਣੇ ਗੁਰਦੁਆਰਾ ਸਿੰਘ ਸਭਾ ਫਰੈਜ਼ਨੋ ਜੇਸੀ ਦੇ ਵਿੱਚ ਅਰਦਾਸ ਹੁੰਦੀ ਆ, ਉਹਦੇ ਵਿੱਚ ਦੋ ਤਿੰਨ ਚੀਜ਼ਾਂ ਮੈਨੂੰ ਵੀ ਕਈਆਂ ਨੇ ਕਿਹਾ ਵੀ ਇਹ ਚੀਜ਼ਾਂ ਇਹਨਾਂ ਨੇ ਐਡ ਕੀਤੀਆਂ।
ਜੀ। ਹੂੰ ਹੂੰ
ਉਹਦੇ ਵਿੱਚ ਜਿਹੜੀ ਪਹਿ ਪਹਿਲੀ ਗੱਲ ਉਹ ਇਹ ਕਰਦੇ ਆ ਵੀ ਗੁਰੂ ਘਰ ਦੇ ਉੱਪਰ ਜੋ ਕੇਸ ਚੱਲ ਰਹੇ ਹਨ, ਉਹਨਾਂ ਕੇਸਾਂ ਦਾ ਨਿਪਟਾਰਾ ਕਰਨਾ।
ਹੂੰ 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 ਹੂੰ
ਸਭ ਤੋਂ ਪਹਿਲੀ ਗੱਲ ਵੀ ਗੁਰੂ ਘਰ ਦੇ ਉੱਪਰ ਕੋਈ ਕੇਸ ਨਹੀਂ ਹੈ, ਠੀਕ ਹੈ ਨਾ।
ਜੀ।
ਗੁਰੂ ਗੁਰੂ ਘਰ ਦਾ ਜੋ ਪ੍ਰਬੰਧ ਹੈ ਉਹ ਪ੍ਰਧਾਨ ਚਲਾਉਂਦਾ, ਜੋ ਕੇਸ ਬਣਦਾ ਹੈ ਉਹ ਪ੍ਰਧਾਨ ਦੇ ਉੱਪਰ ਬਣਦਾ।
ਕਿਸ ਤੇ? ਹੂੰ ਹੂੰ ਪ੍ਰਧਾਨ ਤੇ ਜਾਂ ਕਮੇਟੀ ਦੇ ਜੋ।
ਹਾਂਜੀ, ਮਤਲਬ ਪ੍ਰਧਾ ਜਿਹੜਾ ਜੋ ਕਮੇਟੀ ਵੀ ਹੈਗੀ ਆ, ਉਹ ਉਹਦਾ ਜ਼ਿੰਮੇਵਾਰ ਪ੍ਰਧਾਨ ਹੈ।
ਹਾਂ ਹਾਂਜੀ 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 ਪ੍ਰਧਾਨ ਆ। ਹੂੰ
ਅਗਰ ਕਮੇਟੀ ਦੇ ਵਿੱਚੋਂ ਇੱਕ ਬੰਦਾ ਕੋਈ ਕੈਸ਼ੀਅਰ ਹੈ ਜਾਂ ਕੋਈ ਮੈਂਬਰ ਹੈ, ਕੋਈ ਮੰਨ ਲਓ ਕੋਈ ਇਕਨੋਮਿਕ ਦਾ ਘਪਲਾ ਕਰਦਾ, ਉਹ ਉਹ ਜਿਹੜਾ ਹੈਗਾ ਉਹ ਉੱਧਰ ਦੂਜੇ ਪਾਸੇ ਕਾਨੂੰਨ ਦੇ ਵਿੱਚ ਫੜਿਆ ਜਾਂਦਾ, ਉਹਦੇ ਵਿੱਚ ਜਿਹੜੀ ਪੁੱਛਗਿੱਛ ਹੈਗੀ ਪਹਿਲਾਂ ਪ੍ਰਧਾਨ ਤੋਂ ਹੋਏਗੀ, ਫਿਰ ਉਸ ਬੰਦੇ ਤੱਕ ਜਾਇਆ ਜਾਊਗਾ ਵੀ ਪਹਿਲਾਂ ਪ੍ਰਧਾਨ ਦੀ ਜ਼ਿੰਮੇਵਾਰੀ ਕੀ ਸੀਗੀ, ਉਹਨੇ ਉਹਦੇ ਨੌਲੇਜ ਸੀਗੀ ਆਹ ਚੀਜ਼ਾਂ ਨਹੀਂ, ਫਿਰ ਉਸ ਬੰਦੇ ਤੱਕ ਜਿਹੜਾ ਜਾਇਆ ਜਾਊਗਾ।
ਹੂੰ ਹੂੰ ਜੀ। ਹੂੰ ਹੂੰ ਜੀ। ਹੂੰ
ਦੂਜੀ ਜਿਹੜੀ ਹੈਗੀ ਆ ਅਰਦਾਸ ਦੇ ਵਿੱਚ ਇਹ ਜਿਹੜੇ ਇੱਥੇ ਗ੍ਰੰਥੀ ਕਹਿੰਦੇ ਹੈਗੇ ਆ ਵੀ ਕੇਸਾਂ ਦੀ ਸਫਲਤਾ ਬਖਸ਼ੋ, ਜੇ ਜਦ ਕਿ ਕੇਸਾਂ ਦੀ ਸਫਲਤਾ ਜਿਹੜੀ ਬਖਸ਼ੋ, ਉਹ ਇਹ ਕਹਿਣਾ ਚਾਹੀਦਾ ਕਿ ਹੇ ਸੱਚੇ ਪਾਤਸ਼ਾਹ ਜੀ ਸੱਚ ਦਾ ਨਿਤਾਰਾ ਕਰੋ, ਨਾ ਕਿ ਇਹ ਨਹੀਂ ਵੀ ਅਗਰ ਜਿਹੜੀ ਸਾਡੀ ਕਮੇਟੀ ਦੇ ਦੇ ਵਿਰੁੱਧ ਕੇਸ ਹੈਗਾ ਸਾਡੀ ਕਮੇਟੀ ਨੂੰ ਸਫਲਤਾ ਸਫਲਤਾ ਬਖਸ਼ੋ।
ਹੂੰ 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 ਜੀ। ਕਮੇਟੀ ਦੇ ਹੱਕ 'ਚ ਹੋ ਜਾਵੇ। ਹੂੰ
ਹੁਣ ਅਗਰ ਕਮੇਟੀ ਗਲਤ ਹੋਊਗੀ ਤਾਂ ਹੁਣ ਵਾਹਿਗੁਰੂ ਉਹਨਾਂ ਨੂੰ ਸਫਲਤਾ ਬਖਸ਼ੂਗਾ, ਕਮੇਟੀ ਸੱਚੀ ਹੋਊ, ਕੇਸ ਸੱਚਾ ਹੋਊਗਾ ਇਹਨਾਂ ਦਾ, ਉਹ ਇਹਨਾਂ ਸਫਲਤਾ ਬਖਸ਼ੂਗਾ, ਠੀਕ ਹੈ ਨਾ।
ਜੀ। ਹੂੰ ਠੀਕ।
ਤੀਜੀ ਜਿਹੜੀ ਗੱਲ ਇਹ ਇਹਨਾਂ ਨੇ,
ਉਹ ਇਹ ਬਾਬਾ ਜੀ ਤਾਂ ਬਾਬਾ ਜੀ ਤਾਂ ਇੱਥੋਂ ਤੱਕ ਵੀ ਕਹਿ ਦਿੰਦੇ ਸੀ, ਇਹ ਕਹਿਣ ਲੱਗ ਪਏ ਸੀਗੇ ਪਹਿਲਾਂ, ਹੁਣ ਹੁਣ ਤਾਂ ਮੈਂ ਦੋ ਕੁ ਵਾਰੀਆਂ ਹੋ ਗਿਆ ਨਹੀਂ ਸੁਣਿਆ। ਕਹਿੰਦੇ ਸੀ ਦੁਸ਼ਟਾਂ ਦਾ ਨਾਸ਼ ਹੋਵੇ, ਪਾਪੀਆਂ ਦਾ ਨਾਸ਼ ਹੋਵੇ। ਕਈ ਵਾਰੀ ਹਾਸਾ ਵੀ ਆਉਂਦਾ ਇਹੋ ਜਿਹੀਆਂ ਗੱਲਾਂ ਤੇ।
ਹਾਂਜੀ, ਉਹ ਇਹ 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 ਜਿਹੜੀ ਮੈਂ ਤੁਹਾਨੂੰ ਦੱਸਦਾ, ਇਹ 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 ਜਦੋਂ ਮੈਂ ਵੀ ਪਹਿਲੀ ਵਾਰ ਸੁਣਿਆ ਅੱਜ ਤੋਂ ਤਕਰੀਬਨ ਤਿੰਨ ਕੁ ਮਹੀਨੇ, ਸ਼ਾਇਦ ਤਿੰਨ ਕੁ ਮਹੀਨੇ ਪਹਿਲਾਂ, ਤੇ ਮੈਨੂੰ ਵੀ ਖੈਰ ਮੈਨੂੰ ਤਾਂ ਇਸ ਚੀਜ਼ ਦਾ ਐਕਸਪੀਰੀਅੰਸ ਹੈ ਹਰ ਹਰ ਇੱਕ ਚੀਜ਼ ਦਾ ਵੀ ਅਰਦਾਸ ਜਿਹੜੀ ਹੈਗੀ ਆ, ਅਗਰ ਗ੍ਰੰਥੀ ਸਿੰਘ ਅਰਦਾਸ ਕਰਦਾ ਉੱਥੇ ਵੀ ਗੁਰਦੁਆਰੇ ਘਰ ਦੇ ਉੱਪਰ ਕੇਸ, ਗੁਰਦੁਆਰੇ ਦੇ ਕੇਸ ਚੱਲ ਰਹੇ ਹਨ, ਨਿੰਦਕਾਂ ਦੁਸ਼ਟਾਂ ਦਾ ਪਾਪੀਆਂ ਦਾ ਨਾਸ਼ ਕਰੋ, ਉਹ ਜਿਹੜੀ ਸਿੱਧੀ ਚੀਜ਼ ਸੀਗੀ ਨਾ ਉਹ ਸਾਡੇ ਉੱਪਰ ਆਉਂਦੀ ਸੀ, ਕਿਉਂਕਿ ਉਹ ਅਸੀਂ ਸੀ ਮੋਹਰੀ ਉਸ ਚੀਜ਼ ਦੇ ਕਰਨ ਵਾਲੇ, ਅਸੀਂ ਤਾਂ ਬੇਸ਼ੱਕ ਸੱਚ ਨੂੰ ਲੈ ਕੇ ਚੱਲੇ ਹਾਂ, ਲੇਕਿਨ ਉੱਥੇ ਜੋ ਗ੍ਰੰਥੀ ਸਿੰਘ ਸ਼ਬਦ ਵਰਤਦਾ ਉਹ ਸ਼ਬਦ ਸਾਡੀ ਮਰਿਆਦਾ ਦੇ ਵਿਰੁੱਧ ਆ।
ਹੂੰ ਹਾਂ ਹਾਂ ਹੂੰ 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 ਜੀ। ਹੂੰ ਹੂੰ ਜੀ।
ਮੈਨੂੰ ਹੋਰ ਵੀ ਜਿਹੜੇ ਸਾਡੇ ਨਾਲ ਬੰਦੇ ਚੱਲੇ ਸੀਗੇ ਇਸ ਕੇਸ ਦੇ ਨਾਲ, ਸਾਡੀ ਸਪੋਰਟ ਦੇ ਨਾਲ, ਜਾਂ ਹੋਰ ਜਿਨ੍ਹਾਂ ਨੇ ਗਵਾਹੀਆਂ ਵੀ ਦਿੱਤੀਆਂ, ਉਹਨਾਂ ਨੂੰ ਉਹਨਾਂ ਨੇ ਪਹਿਲੀ ਵਾਰੀ ਚੀਜ਼ ਸੁਣੀ ਤਾਂ ਬੜਾ ਉਹਨਾਂ ਨੂੰ ਮਤਲਬ ਹੋਰ ਤਰ੍ਹਾਂ ਲੱਗਾ, ਅਚੰਭਾ ਜਿਹਾ ਲੱਗਾ ਵੀ ਇਹ ਤਾਂ ਸਾਨੂੰ ਕਹਿ ਰਹੇ, ਸਾਡਾ ਇਹ ਨਾਸ਼ ਕਰ ਰਹੇ ਸਾਡਾ।
ਹੂੰ ਅਚੰਭਾ ਜਿਹਾ ਲੱਗਾ। ਹੂੰ ਹੂੰ
ਉਹ ਕਈਆਂ ਤੇ ਮੈਨੂੰ ਫੋਨ ਆਇਆ, ਕਹਿੰਦੇ ਭਾਜੀ ਇਹ ਆਹ ਤਾਂ ਆਹ ਗੱਲਬਾਤ ਹੁੰਦੀ ਉੱਥੇ ਤਾਂ ਇੱਦਾਂ ਆਹ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਦੇਖੋ ਤੁਸੀਂ ਦੁਸ਼ਟ ਆ, ਕਹਿੰਦੇ ਨਹੀਂ।
ਹੂੰ ਹੂੰ
ਤੁਸੀਂ ਪਾਪੀ ਆ?
ਹੂੰ ਤੇ ਫਿਰ ਤੁਹਾਨੂੰ ਡਰ ਕਾਹਦਾ?
ਕਹਿੰਦੇ ਨਹੀਂ। ਤਾਂ ਫਿਰ ਫਿਰ ਡਰ ਚੀਜ਼ ਕਾਹਦਾ?
ਇਹ ਤਾਂ ਜਿਹੜਾ ਹੋਊਗਾ ਉਹਨੂੰ ਹੋਊ ਨਾ।
ਅਰਦਾਸ ਜਿਹੜੀ ਹੈਗੀ, ਪਹਿਲੀ ਪਹਿਲੀ ਤਾਂ ਗੱਲ ਹੈਗੀ ਅਰਦਾਸ ਜਿਹਦੇ ਦੇ ਵਿੱਚ ਸਰਬੱਤ ਦਾ ਭਲਾ ਮੰਗਿਆ ਜਾਂਦਾ।
ਹੂੰ ਜੀ ਜੀ।
ਅਗਰ ਉਹ ਕਮੇਟੀ ਦੇ ਜਾਂ ਕਿਸੇ ਦੇ ਪ੍ਰਧਾਨ ਦੇ ਕਹਿਣ ਤੇ ਗ੍ਰੰਥੀ ਸਿੰਘ ਇਹ ਕਹਿੰਦਾ ਦੁਸ਼ਟਾਂ ਪਾਪੀਆਂ ਦਾ ਨਾਸ ਹੋਵੇ, ਪਹਿਲੀ ਤਾਂ ਗੱਲ ਹੈ ਉਹ ਉਹਨੂੰ ਆਪਣੀ ਉਹਦੀ ਡਿਊਟੀ ਦੇ ਹਿਸਾਬ ਨਾਲ ਇਹ ਸ਼ਬਦ ਨਹੀਂ ਵਰਤਣੇ ਚਾਹੀਦੇ।
ਹੂੰ ਹੂੰ
ਅਗਰ ਠੀਕ ਹੈ ਉਹ ਵਰਤਦਾ ਵੀ ਆ ਤਾਂ ਉਹ ਕਿਸੇ ਨੂੰ ਨਹੀਂ ਕਹਿੰਦਾ ਵੀ ਫਲਾਨੇ ਬੰਦੇ ਦਾ ਨਾਸ਼ ਹੋਵੇ, ਫਲਾਨੇ ਬੰਦਾ ਪਾ- ਪਾਪੀ ਹੈ।
ਹੂੰ ਹੂੰ ਹੂੰ
ਉਹ ਇਹੀ ਕਹਿ ਰਿਹਾ ਵੀ ਦੁਸ਼ਟਾਂ ਪਾਪੀਆਂ ਦਾ ਨਾਸ਼ ਹੋਵੇ, ਜਦ ਕਿ ਇਹ ਇਹ ਸ਼ਬਦ ਵੀ ਨੇ ਜਿਹੜੇ ਨਾ ਉਹ ਗ੍ਰੰਥੀ ਸਿੰਘ ਨੂੰ ਨਹੀਂ ਵਰਤਣੇ ਚਾਹੀਦੇ। ਦੁਸ਼ਟ ਦਾ ਜਾਂ ਪਾਪੀ ਦਾ ਵੀ ਨਾਸ਼ ਮੰਗਣ ਲੱਗ ਪਏ ਤਾਂ ਸਰਬੱਤ ਦਾ ਭਲਾ ਕਿੱਥੇ ਰਹਿ ਗਿਆ?
ਹਾਂ, ਫਿਰ ਸਰਬੱਤ ਦਾ ਭਲਾ ਕਿੱਥੇ ਰਹਿ ਗਿਆ?
ਠੀਕ ਹੈ ਨਾ?
ਹੂੰ
ਅਸੀਂ ਤਾਂ ਮੈਂ ਪਹਿਲਾਂ ਵੀ ਕਿਹਾ ਸੀ ਵੀ ਅਸੀਂ ਤਾਂ ਜਦੋਂ ਜਦੋਂ ਸਾਡੇ ਵਡੇਰੇ ਜੰਗਾਂ ਲੜਦੇ ਸੀਗੇ, ਜੰਗ ਤੋਂ ਪਹਿਲਾਂ ਉਹ ਅਰਦਾਸ ਇਸ ਚੀਜ਼ ਦੀ ਕਰਦੇ ਕਰਦੇ ਸੀਗੇ ਵੀ ਸਰਬੱਤ ਦਾ ਭਲਾ।
ਹੂੰ ਜੀ।
ਉਹਦੇ ਵਿੱਚ ਇਹ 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 ਨਹੀਂ ਸੀ ਕਹਿੰਦੇ ਵੀ ਉਹ ਸਾਹਮਣੇ ਸਾਡੇ ਦੁਸ਼ਮਣ ਆ, ਇਹ ਸੱਚੇ ਪਾਤਸ਼ਾਹ ਜੀ ਉਹ ਸ- ਉਹ ਸਾ- ਸਾਰਿਆਂ ਨੂੰ ਮਾਰ ਦੇ, ਠੀਕ ਹੈ ਨਾ?
ਹੂੰ ਇਹਨਾਂ ਦਾ ਹਾਂ, ਇੱਦਾਂ ਨਹੀਂ ਸੀ, ਇੱਦਾਂ ਇਹ ਨਹੀਂ ਸੀ।
ਇਹ ਨਹੀਂ ਸੀਗਾ। ਤੁਸੀਂ ਹੁਣ ਵੀ ਜਿਹੜੇ ਅ, ਸਾਡੇ ਕਥਾਕਾਰ ਵੀ ਹੈਗੇ ਜੋ ਉਦੋਂ ਉਦੋਂ ਪੁਰਾਣੀਆਂ ਕਹਾਣੀਆਂ ਸੁਣਾਉਂਦੇ ਆ, ਉਦੋਂ ਇਹੀ ਕਹਿੰਦੇ ਵੀ ਅਗਰ ਦੋ ਜਿਸ ਵੇਲੇ ਉਹ ਅਰਦਾਸ ਕਰਦੇ ਲੰਗਰ ਤੋਂ ਬਾਅਦ ਦੇ ਵਿੱਚ, ਉਹ ਕਹਿੰਦੇ ਵੀ ਉਹ ਨਗਾਰਾ ਇਸ ਕਰਕੇ ਬਣਾਉਂਦੇ ਵੀ ਅਗਰ ਸਾਡਾ ਦੁਸ਼ਮਣ ਵੀ ਕੋਈ ਭੁੱਖਾ ਆ, ਉਹਦੇ ਉਹਦੇ ਲਈ ਨਗਾਰਾ ਹੈ ਭਈ ਲੰਗਰ ਤਿਆਰ ਆ, ਤੂੰ ਵੀ ਆ ਜਾ, ਠੀਕ ਹੈ ਨਾ?
ਹਾਂਜੀ। ਹੂੰ ਹੂੰ ਆ ਕੇ ਪ੍ਰਸ਼ਾਦ ਪ੍ਰਸ਼ਾਦਾ ਛਕ ਸਕਦੇ ਹਾਂ। ਜੀ ਜੀ
ਹੁਣ ਇਸ ਵੇਲੇ ਲੰਗਰ ਤਿਆਰ ਹੈ, ਇਸ ਵੇਲੇ ਤੂੰ ਸਾਡਾ ਦੁਸ਼ਮਣ ਨਹੀਂ ਆ, ਠੀਕ ਹੈ ਨਾ?
ਜੀ।
ਤਾਂ ਇਹ ਜਿਹੜੀ ਚੀਜ਼ ਹੈਗੀ ਆ, ਇਹ ਇਸੇ ਹੀ ਕਰਕੇ ਜੋ ਗ੍ਰੰਥੀ ਸਿੰਘਾਂ ਨੇ ਆਪਣੀ ਜਿਹੜੀ ਇਮੇਜ ਹੈਗਾ ਨਾ, ਉਹ ਇੰਨੀ ਡਾਊਨ ਕਰ ਲਈ ਹੈ ਵੀ ਉਹ ਸਿਰਫ ਇਹੀ ਸੋਚਦੇ ਆ ਵੀ ਸ- ਅ- ਅਗਰ ਮੈਂ ਆਹ ਕੰਮ ਨਹੀਂ ਕੀਤਾ ਤੇ ਕੱਲ੍ਹ ਨੂੰ ਮੈਨੂੰ ਮੇਰੀ ਡਿਊਟੀ ਤੋਂ ਜਵਾਬ ਹੋ ਜਾਣਾ।
ਹੂੰ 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 ਜੇ ਕੋਈ ਬੰਦਾ ਅੜ ਕੇ ਇਹਨਾਂ ਦੇ ਗੱਲ ਕਰਦਾ ਬਰਾਬਰ ਤੇ ਉਹਨੂੰ ਫਿਰ ਜਾਂ ਡਿਊਟੀ ਤੋਂ ਬਰਖਾਸਤ ਕਰ ਦਿੱਤਾ ਜਾਂਦਾ ਜਾਂ ਉਹਨੂੰ ਬਦਨਾਮੀਆਂ ਕਰਦੇ ਆ ਉਹਦੀਆਂ।
ਨਹੀਂ, ਉਹ ਉਹ ਗੱਲ ਹੋਈ ਨਾ, ਉਹ- ਉਹਨੂੰ ਫਿਰ ਫਿਰ ਬਦਨਾਮੀਆਂ ਕਰਦੇ ਆ, ਇਹ ਤਾਂ ਗ੍ਰੰਥੀ ਸਿੰਘ ਜੀ ਇਸ ਤਰ੍ਹਾਂ ਕਰਦਾ ਸੀ, ਇਹ ਗ੍ਰੰਥੀ ਸਿੰਘ ਇਸ ਤਰ੍ਹਾਂ ਕਰਦਾ ਸੀ।
ਹਾਂ, ਇੱਦਾਂ ਕਰਦਾ, ਇੱਦਾਂ ਕਰਦਾ, ਜਾਂ ਬਚਾਉਣਾ।
ਤੇ ਪਰ ਫਿਰ ਵੀ ਮਤਲਬ ਜੋ ਇਹ ਡਿਊਟੀਆਂ ਹੈਗੀਆਂ, ਇਹ ਜਾਂ ਕਿਸੇ ਦੇ ਕਹਿਣ ਤੇ ਅਗਰ ਇਹੋ ਜਿਹੀ ਗੱਲ ਕਰਦੇ ਆ, ਇਹ ਸਾਡੇ ਰਵਾਇਤ ਦੇ ਅਨੁਸਾਰ ਅਨੁਸਾਰ ਜੋ ਸਿੱਖੀ ਰਵਾਇਤ ਹੈ ਉਹ ਗਲਤ ਹੈ,
ਹੂੰ ਨਹੀਂ ਚਾਹੀਦੀ, ਨਹੀਂ ਚਾਹੀਦੀ ਇੱਦਾਂ। ਤੇ ਹੁਣ ਫਿਰ ਪ੍ਰਹਾਰ ਸਾਹਿਬ, ਹੁਣ ਇਸ ਤੋਂ ਅੱਗੇ ਫਿਰ ਤੁਸੀਂ ਇਹ ਜਾਣਕਾਰੀ ਦਿਓ ਵੀ ਜਦੋਂ ਗੱਲ ਇੱਥੇ ਤੱਕ ਪਹੁੰਚ ਗਈ ਆ ਤਾਂ ਸੰਗਤਾਂ ਨੂੰ ਹੁਣ ਫਿਰ ਕੀ ਕਰਨਾ ਚਾਹੀਦਾ?
ਸੰਗਤ ਜਿਹੜੀ ਹੈ ਨਾ, ਇੱਥੇ ਸਭ ਤੋਂ ਬੜਾ ਜਿਹੜਾ ਰੋਲ ਹੈਗਾ ਉਹ ਸੰਗਤ ਦਾ ਆ।
ਜੀ।
ਸੰਗਤ ਜਿੰਨੀ ਜਿੰਨੀ ਦੇਰ ਸੁੱਤੀ ਨਹੀਂ ਉੱਠਦੀ, ਉਨੀ ਹੀ ਦੇਰ ਇਹ
ਹੂੰ ਕੰਮ ਇਸੇ ਤਰ੍ਹਾਂ ਚੱਲਦੇ ਰਹਿਣੇ।
ਇਸੇ ਤਰ੍ਹਾਂ ਚੱਲਦੇ ਰਹਿਣਗੇ।
ਜੀ।
ਜਦੋਂ ਹੁਣ ਦੇਖੋ ਅਗਰ ਸੰਗਤ ਉੱਠੀ ਹੈਗੀ ਆ, ਥੋੜ੍ਹੀ ਸੰਗਤ ਉੱਠੀ ਆ, ਪਰ ਫਿਰ ਵੀ ਉਹ ਕਿਤੇ ਕਿਸੇ ਹ- ਸੱਚ ਤੱਕ ਪਹੁੰਚੀ ਆ।
ਹੂੰ ਜੀ। ਹੂੰ
ਅਗਰ ਉਹ ਕਾਨੂੰਨ ਦਾ ਸਹਾਰਾ ਲਿਆ ਸੰਗਤ ਨੇ,
ਜੀ।
ਉਹਨਾਂ ਨੇ ਕੋਈ ਫੈਸਲਾ ਕਰਵਾਇਆ, ਉਹਨੇ ਸੱਚਾ ਫੈਸਲਾ ਕਰਵਾਇਆ, ਠੀਕ ਹੈ ਨਾ?
ਜੀ। ਸੱਚਾ।
ਇਹ ਜਿਹੜੀ ਚੀਜ਼ ਹੈਗੀ ਅਗਰ ਹਰ ਇੱਕ ਥਾਂ ਤੇ ਬਾਕੀ ਗੁਰਦੁਆਰਿਆਂ ਦੇ ਵਿੱਚ ਹਰ ਸਾ- ਸਾਰੇ ਪੂਰੇ ਇਟਲੀ ਦੇ ਵਿੱਚ ਤਕਰੀਬਨ ਮੇਰੇ ਖਿਆਲ ਨਾਲ ਜਿੱਥੇ ਤੱਕ ਮੈਂ ਸੁਣਿਆ ਐਸੀ ਤਰ੍ਹਾਂ ਚੱਲਦਾ।
ਹੂੰ ਹੂੰ
ਕਿਤੇ ਥੋੜ੍ਹੇ ਜਿਹੇ ਜਿਹੜੇ ਪ੍ਰਧਾਨ ਤੇ ਕਮੇਟੀ ਥੋੜ੍ਹੀ ਜਿਹੀ ਠੀਕ ਠਾਕ ਹੈ, ਕਿਤੇ ਇਸ ਤਰ੍ਹਾਂ ਦੇ ਹੀ ਆ, ਤੇ ਉਹ ਰਲੇ ਮਿਲੇ ਸਾਰੇ, ਮਤਲਬ ਜੋ ਉਹ ਗ੍ਰੰਥੀ ਸਿੰਘਾਂ ਦੇ ਉੱਪਰ ਉਹੀ ਤਲਵਾਰ ਲਟਕਦੀ ਰਹਿੰਦੀ ਹਮੇਸ਼ਾ, ਚਾਹੇ ਉਹ ਕਿਤੇ ਵੀ ਹੋਵੇ।
ਹੂੰ ਹਾਂਜੀ, ਉਹ ਗਾਜੋ ਜੀ।
ਉਹਨਾਂ ਨੂੰ ਪਤਾ ਵੀ ਠੀਕ ਹੈ, ਇਹਨਾਂ ਨੇ ਮੈਨੂੰ ਹੁਣ ਦੋ ਸਾਲ ਲਈ ਰੱਖਿਆ ਤਾਂ ਇਹ ਸਾਲ ਬਾਅਦ ਵੀ ਜਵਾਬ ਦੇ ਸਕਦੇ ਆ, ਕਿਉਂਕਿ ਮੇਰੇ ਹੱਕ ਤਾਂ ਕੁਝ ਹੈ ਹੀ ਨਹੀਂ, ਕੰਟਰੈਕਟ ਮੇਰਾ ਨਹੀਂ ਹੈ, ਠੀਕ ਹੈ ਨਾ?
ਹੂੰ ਹੂੰ ਹੂੰ
ਮੈਂ ਕੋਈ ਇਹੋ ਜਿਹੀ ਚੀਜ਼ ਮੇਰੇ ਕੋਲ ਹੈ ਨਹੀਂ ਵੀ ਮੈਂ ਇਹਨਾਂ ਨੂੰ ਦਬਾ ਸਕਾਂ, ਨਹੀਂ ਮੈਂ ਤਾਂ ਦੋ ਸਾਲ ਹੀ ਰਹੂੰਗਾ, ਠੀਕ ਹੈ ਨਾ?
ਜੀ।
ਜਦ ਕਿ ਜੋ ਗ੍ਰੰਥੀ ਸਿੰਘ ਆ, ਅਗਰ ਉਹ ਚਾਹਣ, ਉਹ ਜੋ ਕੁਝ ਇੱਥੇ ਸਾਡੇ ਹੋਇਆ ਉਹ ਉਹ ਵੀ ਕਰ ਸਕਦੇ ਆ।
ਹੂੰ ਹੂੰ ਜੀ, ਹਾਂ।
ਇਹ ਮੈਂ ਇਹ ਇਸ ਮਾਧਿਅਮ ਰਾਹੀਂ ਉਹਨਾਂ ਗ੍ਰੰਥੀਆਂ ਨੂੰ ਪੂਰੇ ਇਟਲੀ ਦੇ ਵਿੱਚ ਇੱਕ ਸੁਨੇਹਾ ਦੇਣਾ ਚਾਹੁੰਦਾ, ਅਗਰ ਕਿਸੇ ਗ੍ਰੰਥੀ ਦੇ ਨਾਲ ਧੱਕਾ ਹੋਇਆ ਇਸ ਤਰ੍ਹਾਂ ਦਾ, ਚਾਹੇ ਛੇ ਮਹੀਨੇ ਪਹਿਲਾਂ ਹੋਇਆ, ਚਾਹੇ ਸਾਲ ਪਹਿਲਾਂ ਹੋਇਆ, ਚਾਹੇ ਦੋ ਸਾਲ ਪਹਿਲਾਂ ਹੋਇਆ, ਉਹ ਸਾਡੇ ਨਾਲ ਕੰਟੈਕਟ ਕਰੇ।
ਹੂੰ ਜੀ, ਹੂੰ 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 ਹੂੰ
ਆ ਅਸੀਂ ਸਕਰੀਨ ਦੇ ਉੱਪਰ ਨੰਬਰ ਵੀ ਦੇ ਰਹੇ ਹਾਂ ਆਪਣੇ ਦੋਨੇ ਹੀ, ਇਹਨਾਂ ਦੇ ਉੱਪਰ ਕੰਟੈਕਟ ਕਰੇ, ਅਸੀਂ ਉਸ ਨੂੰ ਹੱਕ ਉਹਦੇ ਦਵਾਵਾਂਗੇ।
ਹੂੰ ਜੀ। ਹੂੰ
ਜੋ ਜੋ ਸੱਚ ਹੋਊਗਾ ਉਹ ਸਾਹਮਣੇ ਆਊਗਾ।
ਸੱਚ ਦੇ ਨਾਲ ਖੜਾਂਗੇ।
ਉਹ ਇਹ ਇੱਕ ਗ੍ਰੰਥੀ ਦੇ ਆਉਂਦਾ, ਉਹ ਤੋਂ ਬਾਅਦ ਦੂਜੇ ਦਾ ਕਿਸੇ ਨੇ ਧੱਕਾ ਹੋਇਆ ਉਹ ਵੀ ਆਊਗਾ।
ਹੂੰ ਹੂੰ
ਪਰ ਇਹਦੇ ਵਿੱਚ ਇੱਕ ਚੀਜ਼ ਹੈਗੀ ਆ ਵੀ ਉਸ ਗ੍ਰੰਥੀ ਨੇ ਜਿਸ ਜਿਸ ਗ੍ਰੰਥੀ ਨੇ ਆਪਣਾ ਹੱਕ ਮੰਗਣਾ ਵੀ ਮੇਰੇ ਨਾਲ ਧੱਕਾ ਹੋਇਆ, ਮੇਰੇ ਨਾਲ ਮੈਨੂੰ ਇਨਸਾਫ ਚਾਹੀਦਾ, ਉਹਦੇ ਲਈ ਕੁਛ ਸਬੂਤ ਵੀ ਚਾਹੀਦੇ ਆ।
ਹੂੰ ਹੂੰ ਜੀ।
ਅੱਜ ਕੱਲ੍ਹ ਤਾਂ ਖੈਰ ਸਬੂਤ ਬਹੁਤ ਮਿਲ ਜਾਂਦੇ ਆ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਹੈਗੇ ਆ, ਤੇ ਕੁਛ ਬੰਦੇ ਵੀ ਹੋਣੇ ਚਾਹੀਦੇ ਆ ਜਿਹੜੇ ਇੱਕ ਇਹ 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 ਕਹਿ ਸਕਣ, ਹਾਂਜੀ ਹਾਂਜੀ, ਭਾਵੇਂ ਉਹ ਦੋ ਚਾਰ ਹੀ ਹੋਣ, ਪੰਜ ਹੋਣ, ਭਈ ਜਿਹੜੇ ਇਹ ਕਹਿ ਸਕਣ ਠੀਕ ਹੈ ਜੀ, ਇਸ ਇਸ ਗ੍ਰੰਥੀ ਸਿੰਘ ਨੇ ਐਸ ਗੁਰੂ ਘਰ ਸੇਵਾ ਕੀਤੀ ਆ, ਇਹਨੇ ਡਿਊਟੀ ਕੀਤੀ ਹੈ ਫਲਾਣੇ ਟਾਈਮ 'ਤੇ, ਜਾਂ ਉਹਨਾਂ ਨੂੰ ਟਾਈਮ ਪਤਾ ਹੈ ਜਾਂ ਨਹੀਂ ਹੈ ਕਿੱਥੋਂ ਤੋਂ ਕਿੱਥੇ ਤਾਈਂ, ਤੇ ਉਹਨੂੰ ਹੱਕ ਮਿਲਣਾ ਚਾਹੀਦਾ ਉਸ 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 ਬੰਦੇ ਦਾ।
ਹਾਂਜੀ ਹਾਂਜੀ ਹਾਂਜੀ। ਜੋ ਜੋ ਸੱਚ ਦੀ ਗੱਲ ਆਪਣੇ ਖੜ ਕੇ ਕਹਿ ਕਰ ਸਕਣ ਜੀ। ਹੂੰ ਹੂੰ ਹੂੰ
ਉਹਨਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਨਹੀਂ ਜੀ ਮੇਰਾ ਤਾਂ ਕਮੇਟੀ ਦੇ ਵਿੱਚ ਫਲਾਨਾ ਬੰਦਾ ਮੇਰਾ ਦੋਸਤ ਹੈ, ਉਹ ਮੈਂਬਰ ਆ, ਪ੍ਰਧਾਨ ਮੇਰਾ ਜਿਹੜਾ ਹੈਗਾ ਉਹ ਉਹ ਮੇਰਾ ਦੋਸਤ ਹੈ।
ਹੂੰ ਹੂੰ ਹੂੰ
ਉਹਨਾਂ ਨੂੰ ਹੱਕ ਸੱਚ 'ਤੇ ਆਉਣਾ ਚਾਹੀਦਾ, ਉਹ ਸੰਗਤ ਦੇ ਤੌਰ ਤੌਰ 'ਤੇ ਵਿਚਰਨ, ਨਾ ਕਿ ਦੋਸਤੀ ਯਾਰੀ ਰਿਸ਼ਤੇਦਾਰੀ ਦੇ ਤੌਰ ਦੇ ਉੱਪਰ।
ਹੂੰ। ਪਰ ਇਹਦੇ ਲਈ ਇੱਦਾਂ ਹੈ ਜੀ ਕਿ ਵਿਨਾਸ਼ ਤਾਂ ਕਿਸੇ ਚੀਜ਼ ਦਾ ਵੀ ਨਹੀਂ ਹੁੰਦਾ। ਕੁਛ ਕੁ ਪਰਸਨ ਤਾਂ ਜਾਗਦੀ ਜ਼ਮੀਰ ਵਾਲੇ ਹੁੰਦੇ ਹੀ ਆ, ਜੋ ਆ ਕੇ ਸਾਹਮਣੇ ਆ ਕੇ ਗੱਲ ਕਰਨ ਵਾਲੇ ਹੁੰਦੇ ਆ।
ਨਹੀਂ, ਉਹੀ ਹੈ ਨਾ, ਮਤਲਬ ਅਗਰ ਜੇ ਕੋਈ ਕੋਈ ਬੰਦਾ ਇਹੋ ਜਿਹਾ ਸਟੈਪ ਲਾਉਣਾ ਚਾਹੁੰਦਾ ਵੀ ਠੀਕ ਹੈ ਮੇਰੇ ਨਾਲ ਸਾਲ ਪਹਿਲਾਂ, ਛੇ ਮਹੀਨੇ ਪਹਿਲਾਂ ਧੱਕਾ ਹੋਇਆ, ਤੇ ਉਹਦੇ ਨਾਲ ਕੋਈ ਦੋ ਚਾਰ ਬੰਦੇ ਇਹੋ ਜਿਹੇ ਵੀ ਖੜੇ ਹੋਣੇ ਚਾਹੀਦੇ ਜਿਹੜੇ ਕਹਿ ਸਕਣ, ਬਸ ਇੰਨਾ ਹੀ ਕਹਿ ਸਕਣ ਠੀਕ ਹੈ ਜੀ ਇਸ ਬੰਦੇ ਨੇ ਇਸ ਗੁਰੂ ਘਰ ਡਿਊਟੀ ਕੀਤੀ ਆ।
ਹੂੰ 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 ਜੀ। ਹੂੰ ਜੀ।
ਉਹ ਕਿੰਨੇ ਤੋਂ ਕਿੰਨੇ ਕੀਤੀ ਉਹ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਆ।
ਜੀ।
ਉਹ ਜਿਹਨੇ ਜਿਹਨੇ ਕਹਿਣਾ ਵੀ ਠੀਕ ਹੈ ਮੈਂ ਡਿਊਟੀ ਕੀਤੀ, ਉਹ ਉਹਨੇ ਦੱਸਣਾ, ਠੀਕ ਹੈ ਨਾ?
ਉਹਨੇ ਦੱਸਣਾ। ਹੂੰ ਹੂੰ
ਫਿਰ ਕਿਉਂਕਿ ਇੱਕ ਇੱਕ ਗਵਾਹੀ ਤੇ ਇੱਕ ਵੀਡੀਓ ਗਵਾਹੀ, ਇਹੀ ਦੋ ਚੀਜ਼ਾਂ ਬਹੁਤ ਆ।
ਹੂੰ
ਕਿਸੇ ਨੇ ਸਾਲ ਡਿਊਟੀ ਕੀਤੀ, ਕਿਸੇ ਨੇ ਚਾਰ ਸਾਲ ਡਿਊਟੀ ਕੀਤੀ, ਕਿਸੇ ਨੇ ਦਸ ਸਾਲ ਡਿਊਟੀ ਕੀਤੀ ਆ, ਉਹਦਾ ਹੱਕ ਅਸੀਂ ਦਵਾਵਾਂਗੇ।
ਹੂੰ ਕਿਸੇ ਨੇ ਛੇ ਮਹੀਨੇ ਕੀਤੇ ਜੀ।
ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਇਹਨਾਂ ਨੰਬਰਾਂ ਦੇ ਉੱਪਰ ਜਿਹੜੇ ਸਕਰੀਨ 'ਤੇ ਅਸੀਂ ਦੇ ਰਹੇ ਹਾਂ, ਤੇ ਉਸ ਉਸ ਬੰਦੇ ਨੂੰ ਹੱਕ, ਉਹਦਾ ਹੱਕ ਸੱਚ ਜ਼ਰੂਰ ਮਿਲੂਗਾ।
ਹੂੰ ਹੂੰ ਹੂੰ
ਇਹਦੇ ਨਾਲ ਇਹ ਵੀ ਹੈਗੀ ਆ, ਅਗਰ ਇੱਕ ਦੋ ਆਉਣਗੇ ਉਹਨਾਂ ਦੇ ਮਗਰ ਜਿੰਨੇ ਵੀ ਬਾਕੀ ਜੋ ਗ੍ਰੰਥੀਆਂ ਦਾ ਧੱਕਾ ਕਰਨ ਵਾਲੇ ਆ ਉਹਨਾਂ ਉਹਨਾਂ ਨੂੰ ਕੰਨ ਹੋਣਗੇ, ਵੈਸੇ ਤਾਂ ਹੁਣ ਜਿਹੜੀ ਆਹ ਮੂਵਮੈਂਟ ਚੱਲੀ ਹੈਗੀ ਆ, ਬਹੁਤ ਸਾਰੇ ਜਿਹੜੇ ਪ੍ਰਧਾਨ ਹੈਗੇ ਗੁਰਦੁਆਰਿਆਂ ਦੇ, ਉਹਨਾਂ ਨੂੰ ਕੰਨ ਹੋ ਗਏ ਆ ਤੇ ਉਹ ਹੁਣ ਗ੍ਰੰਥੀਆਂ ਦੇ ਕੰਟਰੈਕਟ ਕਰਿਆ ਕਰਨਗੇ।
ਹੂੰ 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 ਉਹਨਾਂ ਨੂੰ ਕੰਨ ਹੋ ਜਾਣਗੇ। ਹੂੰ ਜੀ। ਹੂੰ ਹੂੰ ਜੀ।
ਅਗਰ ਨਹੀਂ ਵੀ ਕਰਿਆ ਅੱਜ ਤੱਕ ਕੀਤੇ, ਅਸੀਂ ਉਹਨਾਂ ਨੂੰ ਅੱਜ ਸਲਾਹ ਦਿੰਦੇ ਆ ਵੀ ਅੱਜ ਤੋਂ ਸ਼ੁਰੂ ਕਰ ਦਿਓ, ਨਹੀਂ ਤਾਂ ਕੱਲ੍ਹ ਨੂੰ ਸਮਾਂ ਬੁਰਾ ਆਉਣ ਵਾਲਾ।
ਹੂੰ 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 ਸਮਾਂ ਮਾੜਾ ਆਉਣ ਵਾਲਾ ਤੁਹਾਡੇ ਲਈ ਫਿਰ।
ਜੋ ਚੰਮ ਦੇ ਸਿੱਕੇ ਚਲਾਉਣੇ ਸੀ ਉਹ ਚਲਾ ਲਏ, ਹੁਣ ਉਹਨਾਂ ਦੇ ਉੱਪਰ ਸਟਾਪ ਲੱਗਣ ਵਾਲਾ ਹੈ ਹੌਲੀ ਹੌਲੀ, ਚਾਹੇ ਉਹ ਕੱਲ੍ਹ ਲੱਗ ਜਾਏ, ਚਾਹੇ ਮਹੀਨੇ ਤੇ ਲੱਗ ਜਾਏ, ਚਾਹੇ ਛੇ ਮਹੀਨੇ ਤੇ ਲੱਗ ਜਾਏ, ਉਹ ਉਹਦੇ ਉੱਪਰ ਹੁਣ ਸਟਾਪ ਲੱਗਣ ਵਾਲਾ ਆ, ਕਿਉਂਕਿ ਮੂਵਮੈਂਟ ਇੱਕ ਚੱਲ ਪਈ ਆ।
ਹੂੰ ਹੂੰ ਜੀ। ਹੂੰ ਹੂੰ
ਕਿਉਂਕਿ ਇਟਲੀ ਦਾ ਜਿਹੜਾ ਕਾਨੂੰਨ ਹੈ ਨਾ, ਉਹ ਕਾਨੂੰਨ ਇਸ ਤਰ੍ਹਾਂ ਦਾ ਆ, ਇਹ ਜ਼ਿਆਦਾ ਸੁੱਤਾ ਰਹਿੰਦਾ।
ਹੂੰ ਹੂੰ
ਅਗਰ ਇਹ ਜਾਗ ਪਿਆ ਜਿਸ ਵੇਲੇ, ਇਹਨੇ ਫਿਰ ਬਾਲ ਦੀ ਖੱਲ ਲਾਹ ਕੇ ਰੱਖ ਦੇਣੀ ਆ।
ਤੇ ਫਿਰ ਇਹ ਵਾਲ ਦੀ ਖੱਲ ਲਾ ਦਿੰਦਾ ਫੜ ਕੇ। ਜੀ।
ਤੇ ਇਸ ਕਰਕੇ ਸਾਰੇ ਪ੍ਰਧਾਨਾਂ ਨੂੰ ਇਹ ਮੇਰੀ ਬੇਨਤੀ ਆ ਵੀ ਜਿੰਨੇ ਗ੍ਰੰਥੀ ਸਿੰਘ ਤੁਹਾਡੇ ਕੋਲ ਡਿਊਟੀਆਂ ਕਰਦੇ ਆ, ਉਹਨਾਂ ਦਾ ਛੇ ਮਹੀਨੇ ਦਾ ਕੰਟਰੈਕਟ ਕਰੋ, ਸਾਲ ਦਾ ਕੰਟਰੈਕਟ ਕਰੋ।
ਹੂੰ ਜੀ। ਹੂੰ
ਤੁਸੀਂ ਅਗਰ ਉਹਨੂੰ ਹਜ਼ਾਰ ਤਨਖਾਹ ਦਿੰਦੇ ਆ ਤੇ ਉਹਦੀ ਉਹਦੇ ਬੂਥ 'ਤੇ ਪਾ ਕੇ ਜੇ ਹਜ਼ਾਰ ਹੀ ਪਾਓ, ਕਿਉਂਕਿ ਉਹਨੇ ਵੀ ਆਪਣੇ ਬੱਚੇ ਵੀ ਪਾਲਣੇ ਆ।
ਹੂੰ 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 ਪੈਨਸ਼ਨ ਵੀ ਲੈਣੀ ਆ।
ਕੱਲ੍ਹ ਨੂੰ ਉਸ ਬੰਦੇ ਨੇ ਆਪਣੀ ਪੈਨਸ਼ਨ ਵੀ ਦੇਖਣੀ ਹੈ ਵੀ ਵੀ ਮੈਨੂੰ ਪੈਨਸ਼ਨ ਵੀ ਮਿਲੇ।
ਹੂੰ
ਤੁਸੀਂ ਉਹਦਾ ਬੂਥ 'ਤੇ ਪਾ ਕੇ ਤਿੰਨ ਸੌ ਪਾਓਗੇ ਤਾਂ ਉਹਨੂੰ ਕੀ ਪੈਨਸ਼ਨ ਮਿਲੂਗੀ, ਜਦ ਕਿ ਤੁਹਾਡੀ ਜੇਬ 'ਚੋਂ ਤਾਂ ਕੱਖ ਵੀ ਨਹੀਂ ਜਾ ਰਿਹਾ।
ਜੀ। ਹੂੰ
ਠੀਕ ਹੈ ਨਾ? ਉਹ ਤਾਂ ਆਪਣਾ ਅਗਰ ਡਿਊਟੀ ਕਰਕੇ ਆਪਣਾ ਹੱਕ ਲੈ ਰਿਹਾ।
ਹੂੰ
ਅਗਰ ਤੁਸੀਂ ਕਹੋ ਕਹੋਗੇ ਵੀ ਠੀਕ ਹੈ ਜੀ, ਅਸੀਂ ਅਸੀਂ ਇੰਨੇ ਪੈਸੇ ਗੁਰਦੁਆਰੇ ਲਈ ਬਚਾ ਲਏ, ਠੀਕ ਹੈ ਨਾ, ਇਹਦਾ ਮਤਲਬ ਤੁਹਾਨੂੰ ਗੁਰੂ ਨਾਨਕ ਦੇ ਉੱਪਰ ਭਰੋਸਾ ਹੀ ਨਹੀਂ ਹੈ।
ਹੂੰ ਜੀ।
ਵੀਹ ਰੁਪਈਆਂ ਦਾ ਲੰਗਰ ਹੀ ਅੱਜ ਤੱਕ ਚੱਲਿਆ ਜਾਂਦਾ, ਜੋ ਗੁਰਦੁਆਰੇ ਦੇ ਉੱਪਰ ਜੋ ਚੜਾਵਾ ਆਉਂਦਾ ਉਹ ਤਾਂ ਗੁਰੂ ਨਾਨਕ ਦੀ ਕਿਰਪਾ ਆ।
ਹੂੰ ਹੂੰ ਜੀ।
ਠੀਕ ਹੈ ਨਾ? ਉਹਦੇ ਉੱਪਰ ਉਹ ਉਹ ਇਹ ਵੀ ਕਹਿੰਦਾ ਵੀ ਜਿਹਦਾ ਹੱਕ ਹੈ ਉਹਨੂੰ ਹੱਕ ਦਿਓ।
ਜੀ।
ਉਹ ਗ੍ਰੰਥੀ ਸਿੰਘ ਦਾ ਵੀ ਹੱਕ ਬਣਦਾ ਉਸ ਚੀਜ਼ ਦਾ।
ਉਹਦਾ ਵੀ ਬਣਦਾ ਜੀ।
ਠੀਕ ਹੈ ਨਾ? ਅਗਰ ਤੁਸੀਂ ਕਹੋਗੇ ਅਸੀਂ ਜੀ ਟੈਕਸ ਬਚਾ ਰਹੇ ਹਾਂ, ਵੀ ਟੈਕਸ ਕਿਹਦੇ ਲਈ ਬਚਾ ਰਹੇ ਹਾਂ?
ਹੂੰ ਹੂੰ
ਗੁਰੂ ਨਾਨਕ ਲਈ ਬਚਾ ਰਹੇ ਹਾਂ। ਤੇ ਗੁਰੂ ਨਾਨਕ ਦੇ ਘਰ ਦੇ ਵਿੱਚ ਇਹਦਾ ਮਤਲਬ ਪੈਸੇ ਨਹੀਂ ਹੈਗੇ। ਤੁਸੀਂ ਇਹ ਕਹਿੰਦੇ ਕਿ ਬਾਬਾ ਨਾਨਕ ਜੀ ਤੇਰੇ ਘਰ ਤਾਂ ਪੈਸੇ ਹੈ ਨਹੀਂ ਸੀਗੇ, ਆਹ ਅਸੀਂ ਟੈਕਸ ਬਚਾ ਲਿਆ ਤੇਰੇ ਘਰ ਲਈ।
ਹੂੰ <laughs>
ਠੀਕ ਹੈ ਨਾ? ਤਾਂ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਸੰਗਤ ਨੂੰ ਸੋਚਣ ਵਾਲੀਆਂ ਬਹੁਤ ਸਾਰੀਆਂ।
ਜੀ।
ਤੇ ਬਾਕੀ ਜੋ ਅਸੀਂ ਅੱਜ ਬੇਨਤੀਆਂ ਕੀਤੀਆਂ ਪ੍ਰਧਾਨਾਂ ਨੂੰ ਵੀ, ਗ੍ਰੰਥੀਆਂ ਨੂੰ ਵੀ, ਆਪਣੀਆਂ ਡਿਊਟੀਆਂ ਸਹੀ ਤਰ੍ਹਾਂ ਕਰਨੀਆਂ ਚਾਹੀਦੀਆਂ, ਸੱਚ ਦੇ ਉੱਪਰ ਪਹਿਰਾ ਦੇਣਾ ਚਾਹੀਦਾ, ਚਾਹੇ ਉਹ ਕੋਈ ਸੰਗਤ ਦੇ ਰੂਪ 'ਚ ਹੋਵੇ, ਚਾਹੇ ਕਮੇਟੀ ਮੈਂਬਰ ਦੇ ਰੂਪ 'ਚ ਹੋਵੇ, ਚਾਹੇ ਉਹ ਪ੍ਰਧਾਨ ਦੇ ਰੂਪ 'ਚ ਹੋਵੇ ਜਾਂ ਕਿਸੇ ਹੋਰ ਵੀ ਰੂਪ ਦੇ ਵਿੱਚ ਹੋਵੇ।
ਹਾਂਜੀ। ਹੂੰ ਹੂੰ ਜੀ। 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 ਜੀ।
ਉਹ ਆਪਣੇ ਜੋ ਸਾਡਾ ਸਿੱਖੀ ਦਾ ਸਿਧਾਂਤ ਹੈ ਉਹਦੇ ਉੱਪਰ ਪਹਿਰਾ ਦੇਣ ਦੀ ਕੋਸ਼ਿਸ਼ ਕਰੇ।
ਹੂੰ ਜੀ।
ਇੱਕ ਇੱਕ ਬੰਦਾ ਚੱਲੂਗਾ, ਉਹਦੇ ਨਾਲ ਫਿਰ ਦਸ ਚੱਲਣਗੇ, ਦਸਾਂ ਨਾਲ ਸੌ ਚੱਲਣਗੇ, ਉਹ ਹਜ਼ਾਰ ਹੋਊਗਾ, ਇੱਕ ਮੂਵਮੈਂਟ ਬੜੀ ਹੁੰਦੀ ਜਾਣੀ ਹੈ।
ਜੀ। ਵੱਡੀ ਹੁੰਦੀ ਜਾਊ। ਠੀਕ ਹੈ ਜੀ। ਸਾਧ ਸੰਗਤ ਜੀ, ਆਪ ਜੀ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਦੇਖ ਕੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਸਾਨੂੰ ਵੀ ਮਾੜਾ ਮੋਟਾ ਹੌਸਲਾ ਮਿਲਦਾ ਰਹੇ ਤੇ ਅੱਗੇ ਤੋਂ ਅਸੀਂ ਇਸੇ ਤਰ੍ਹਾਂ ਉਤਸ਼ਾਹ ਦੇ ਨਾਲ ਹੱਕ ਸੱਚ ਦੀ ਗੱਲ ਕਰਦੇ ਰਹੀਏ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।